ਹਾਂਜੀ ਬਾਈ, ਅੱਜ ਦੇਖੋ ਬਹੁਤ ਹੀ ਪੁਰਾਣਾ ਘਰ ਹਨਾ। ਦੇਖੋ ਉੱਨੀ ਸੌ ਉਣਾਨਵੇਂ ਦਾ ਪਾਇਆ ਹੋਇਆ ਹੈ, ਹੁਣ ਚੱਲੀ ਜਾਂਦਾ ਦੋ ਹਜ਼ਾਰ ਪੱਚੀ, ਲਗਭਗ ਛਿਆਲੀ ਸਾਲ ਹੋ ਗਏ, ਪਰ ਘਰ ਦੀ ਕੰਡੀਸ਼ਨ ਬਹੁਤ ਵਧੀਆ ਪਈ ਯਾਰ, ਪੂਰੇ ਸ਼ੌਂਕ ਨਾਲ ਪਾਇਆ ਹੋਇਆ ਹੈਗਾ। ਤੇ ਇਹ ਤਾਂ ਹੁਣ ਤਾਂ ਆਪਾਂ ਜਿਵੇਂ ਕੰਧਾਂ ਕੁੰਧਾਂ ਵੀ ਆ ਦੇਖ ਪੰਜ ਇੰਚੀ ਜਾਂ ਨੌਂ ਇੰਚੀ ਚੱਲਦੀਆਂ ਨੇ, ਇਹ ਚਿਣਾਈ ਵੀ ਗਾਰੇ 'ਚ ਕਰੀ ਹੋਈ ਹੈ। ਕੰਧਾਂ ਵੀ ਲਗਭਗ ਯਾਰ ਅਠਾਰਾਂ ਅਠਾਰਾਂ ਇੰਚੀ ਨੇ, ਹੈਂ ਅਠਾਰਾਂ ਇੰਚੀ ਨੇ। ਪੂਰੇ ਸ਼ੌਂਕ ਨਾਲ ਘਰ ਪਾਇਆ ਹੋਇਆ ਹੈਗਾ, ਲਗਭਗ ਛਿਆਲੀ ਸਾਲ ਹੋ ਗਏ। ਦੇਖੇ ਪੂਰੀ ਡਿਜ਼ਾਈਨਿੰਗ ਡਿਜ਼ੂਨਿੰਗ ਕੀਤੀ ਹੋਈ ਹੈ। ਇਹ ਤਾਂ ਚਲੋ ਇੱਧਰੋਂ ਹੁਣ ਪਸ਼ੂਆਂ ਵਾਲਾ ਬਣਾਤਾ, ਇੱਥੇ ਢਾਤਾ ਤੇ ਪੂਰੀ ਪਰ ਸੋਹਣੀ ਡਿਜ਼ਾਈਨਿੰਗ ਡਿਜ਼ੂਨਿੰਗ ਕੀਤੀ ਹੋਈ ਸੀ ਤੇ ਨਵਾਂ ਘਰ ਪਾ ਲਿਆ ਹੁਣ। ਤੇ ਅੰਦਰ ਵੀ ਯਾਰ ਇੱਥੇ ਇੱਕ ਦਰਵਾਜ਼ਾ ਹੁੰਦਾ ਤੇ ਇੱਕ ਉੱਧਰ ਦਰਵਾਜ਼ਾ ਹੁੰਦਾ ਹੈ, ਇਹ ਦਰਵਾਜ਼ੇ ਹੁੰਦੇ। ਤੇ ਕੜੀਆਂ ਵੀ ਚੈੱਕ ਕਰੋ, ਕੜੀਆਂ ਆਪਾਂ ਨਾ ਜੇ ਦੇਖੀਆਂ ਨੇ ਪੁਰਾਣੇ ਘਰ ਹੁੰਦੇ ਨੇ ਜ਼ਿਆਦਾਤਰ ਦੂਜੀਆਂ ਕੜੀਆਂ ਹੁੰਦੀਆਂ ਨੇ, ਉਹਨਾਂ ਨੂੰ ਸਿਉਂਖ ਲੱਗ ਰਹੀ ਹੁੰਦੀ ਹੈ, ਸਿਉਂਖ ਲੱਗ ਰਹੀ ਹੁੰਦੀ ਹੈ ਜਾਂ ਝੁਕ ਰਹੀਆਂ ਹੁੰਦੀਆਂ ਨੇ। ਇਹ ਇੱਕ ਮੈਂ ਬਾਈ ਨਾਲ ਗੱਲ ਕੀਤੀ, ਇਹ ਕਹਿੰਦਾ ਸਾਲ ਦੀਆਂ ਕੜੀਆਂ ਵੱਜਦੀਆਂ, ਸਾਲ ਦੀ ਲੱਕੜ ਵੱਜਦੀ ਹੈ ਇਹ। ਇਹ ਨਾ ਤਾਂ ਝੁਕੀ ਹੈ, ਨਾ ਝੁਕੀ ਹੈ ਤੇ ਨਾ ਹੀ ਇਹਨੂੰ ਸਿਉਂਖ ਲੱਗੀ ਹੈ। ਤੇ ਪੂਰਾ ਸ਼ੌਂਕ ਨਾਲ ਗਾਡਰ ਗੂਡਰ ਪੂਰੇ ਭਾਰੇ ਪਾਏ ਹੋਏ ਨੇ, ਕੜੀਆਂ ਕੁੜੀਆਂ ਪੂਰੀਆਂ ਸੋਹਣੀਆਂ ਤੇ ਟਾਈਲਾਂ ਲਾਈਆਂ ਹੋਈਆਂ ਨੇ, ਹੈਂ ਪੂਰੇ ਸ਼ੌਂਕ ਨਾਲ ਘਰ ਪਾਇਆ ਹੋਇਆ। ਇਹ ਤਾਂ ਘਰ ਇਹ ਨੀਵਾਂ ਹੋ ਗਿਆ ਚਲੋ ਹੁਣ ਇਹ ਛੱਤ ਦੀ ਉਚਾਈ ਲਗਭਗ ਆਈ ਅੱਠ ਕੁ ਅੱਠ ਕੁ ਫੁੱਟ ਹੋਊਗੀ ਉੱਚੀ, ਤੇ ਹਲੇ ਵੀ ਬਟ ਗਲੀ ਉੱਚੀ ਹੋ ਗਈ ਸੀ, ਪਰ ਹਲੇ ਵੀ ਇਹ ਚੱਲੂਗਾ ਘਰ ਯਾਰ। ਤੇ ਇਹ ਤਾਂ ਹਲੇ ਵੀ ਮਿਆਦ ਹੈ ਇਹਦੀ ਬਹੁਤ ਪਈ ਹੈਗੀ, ਬਹੁਤ ਵਧੀਆ ਘਰ ਪਾਇਆ ਹੋਇਆ ਹੈਗਾ ਤੇ ਬਾਕੀ ਸ਼ੌਂਕ ਨਾਲ ਪੂਰਾ ਕਰਿਆ ਹੋਇਆ ਕੰਮ ਕਰ। ਠੀਕ ਹੈ, ਧੰਨਵਾਦ।